ਹਾਂਜੀ, ਸਾਡੇ ਪਿਆਰੇ ਸਰੋਤਿਓ, ਸਾਰਿਆਂ ਨੂੰ ਪਿਆਰ ਭਰੀ ਵਿਸ਼, ਸਾਰਿਆਂ ਨੂੰ ਮਹਾਰਾਜ ਸੁੱਖ ਸਾਂਦ ਰੱਖੇ, ਸਭ ਦੇ ਬੱਚਿਆਂ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ, ਖੁਸ਼ੀਆਂ ਖੇੜੇ ਦੇਵੇ। ਤੇ ਹੁਣ ਅਸੀਂ ਜਿਹੜਾ ਇੱਕ ਹੋਰ ਲੋਕ ਗੀਤ ਮਾਰੀ ਨਾ ਖਿਚੜੀ ਚ ਲੂਣ ਭੁੱਲ ਗਈ, ਉਹ ਪੇਸ਼ ਕਰਨ ਲੱਗੇ ਹਾਂ ਜੀ।
ਖਿਚੜੀ ਚ ਲੂਣ ਭੁੱਲ ਗਈ,
ਮਾਰੀ ਨਾ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਖਿਚੜੀ ਚ ਲੂਣ ਭੁੱਲ ਗਈ।
ਜੇ ਤੂੰ ਮਾਰੀ ਮੇਰੇ ਡੋਈ, ਜੇ ਤੂੰ
ਮਾਰੀ ਮੇਰੇ ਡੋਈ, ਵੇ ਮੈਂ ਸੁੱਜ ਪੜੋਲਾ ਹੋਈ, ਵੇ ਮੈਂ ਸੁੱਜ ਪੜੋਲਾ ਹੋਈ।
ਖਿਚੜੀ
ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਵੇ ਖਿਚੜੀ ਚ ਲੂਣ ਭੁੱਲ ਗਈ।
ਮਾਰੀ ਨਾ
ਜੇ ਤੂੰ ਮਾਰੀ ਮੇਰੇ ਕੜਛੀ, ਜੇ ਤੂੰ ਮਾਰੀ ਮੇਰੇ ਕੜਛੀ, ਵੇ ਮੈਂ ਮੱਛੀ ਵਾਂਗੂ ਤੜਫੀ, ਵੇ ਮੈਂ ਮੱਛੀ ਵਾਂਗੂ ਤੜਫੀ।
ਮਾਰੀ
ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ।
ਜੇ ਤੂੰ ਮਾਰੀ
ਮੇਰੇ ਸੋਟੀ, ਜੇ ਤੂੰ ਮਾਰੀ ਮੇਰੇ ਸੋਟੀ, ਮੈਂ ਨਹੀਂ ਬਣਨਾ ਤੇਰੀ ਵਹੁਟੀ, ਮੈਂ ਨਹੀਂ ਬਣਨਾ ਤੇਰੀ ਵਹੁਟੀ।
ਖਿਚੜੀ ਚ
ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ।
ਤੂੰ ਮਾਰਿਆ ਮੇਰੇ
ਹੱਥਾ, ਜੇ ਤੂੰ ਮਾਰਿਆ ਮੇਰੇ ਹੱਥਾ, ਮੈਂ ਮੁੜ ਨਹੀਂ ਆਉਣਾ ਜੱਟਾ, ਮੈਂ ਮੁੜ ਨਹੀਂ ਆਉਣਾ ਜੱਟਾ।
ਵੇ ਖਿਚੜੀ ਚ ਲੂਣ ਭੁੱਲ ਗਈ,
ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ।
ਮਾਰੀ ਨਾ
ਜੇ ਤੂੰ ਮਾਰੇ ਮੇਰੇ ਗੋਡੇ, ਜੇ ਤੂੰ ਮਾਰੇ ਮੇਰੇ ਗੋਡੇ, ਮੈਂ ਮੁੜ ਨਹੀਂ ਆਉਣਾ ਤੁਹਾਡੇ, ਮੈਂ ਮੁੜ ਨਹੀਂ ਆਉਣਾ ਤੁਹਾਡੇ।
ਮਾਰੀ ਨਾ
ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ। ਜੇ ਤੂੰ ਮਾਰਿਆ ਮੇਰੇ ਜੁੱਤਾ, ਜੇ ਤੂੰ ਮਾਰਿਆ ਮੇਰੇ ਜੁੱਤਾ, ਵੇ ਮੈਂ ਪਾ ਦੂੰ ਕੇਸ ਕਸੂਤਾ, ਵੇ ਮੈਂ ਪਾ ਦੂੰ ਕੇਸ ਕਸੂਤਾ।
ਖਿਚੜੀ ਚ
ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ, ਮਾਰੀ ਨਾ ਵੇ ਖਿਚੜੀ ਚ ਲੂਣ ਭੁੱਲ ਗਈ।
ਚਲੋ।